ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਦਿੜਬਾ ਹਲਕੇ ਅੰਦਰ ਵਿਕਾਸ ਕਾਰਜਾਂ ਦੇ ਕੰਮਾਂ ਲਈ ਲੱਖਾਂ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਦਿੱਤੀਆਂ ਜਾ ਰਹੀਆਂ ਹਨ, ਜਿੱਥੇ ਪਿੰਡਾਂ ਦੇ ਵਿੱਚ ਖੁਦ ਹਰਪਾਲ ਸਿੰਘ ਚੀਮਾ ਆਪ ਪਹੁੰਚ ਕੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਚੈੱਕ ਸੌਂਪ ਰਹੇ ਹਨ। ਹਰਪਾਲ ਸਿੰਘ ਚੀਮਾ ਨੇ ਖੁਦ ਪੰਚਾਇਤਾਂ ਕੋਲ ਪਹੁੰਚ ਕੇ ਉਹਨਾਂ ਨੂੰ ਲੱਖਾਂ ਰੁਪਏ ਦੇ ਚੈੱਕ ਦਿੱਤੇ ਹਨ। ਉੱਥੇ ਇਸ ਗੱਲ ਦੀ ਚਰਚਾ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਪਿੰਡ ਦੇ ਲੋਕਾਂ ਨੇ ਕਿਹਾ ਕਿ ਅਕਸਰ ਦੇਖਿਆ ਜਾਂਦਾ ਸੀ ਕਿ ਚੈੱਕ ਲੈਣ ਦੇ ਲਈ ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਲਾਈਨਾਂ ਦੇ ਵਿੱਚ ਲੱਗ ਕੇ ਚੈੱਕ ਲੈਣੇ ਪੈਂਦੇ ਸੀ, ਪਰ ਵਿੱਤ ਮੰਤਰੀ ਦੇ ਵੱਲੋਂ ਪਿੰਡ-ਪਿੰਡ ਜਾ ਕੇ ਪੰਚਾਇਤਾਂ ਨੂੰ ਚੈੱਕ ਦਿੱਤੇ ਜਾ ਰਹੇ ਹਨ। ਵਿਕਾਸ ਕਾਰਜਾਂ ਦੇ ਲਈ ਇਹ ਇੱਕ ਬਹੁਤ ਹੀ ਸ਼ਲਾਘਾਯੋਗ ਅਤੇ ਇੱਕ ਵੱਖਰਾ ਅੰਦਾਜ਼ ਮੰਤਰੀ ਹਰਪਾਲ ਸਿੰਘ ਚੀਮਾ ਦਾ ਦੇਖਣ ਨੂੰ ਮਿਲਿਆ ਹੈ, ਜਿਸ ਦੀ ਪ੍ਰਸ਼ੰਸਾ ਪੰਚਾਇਤਾਂ ਵਿੱਚ ਖੂਬ ਹੋ ਰਹੀ ਹੈ। ਇਸ ਦੌਰਾਨ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ
ਮੈਂ ਹਰੇਕ ਪਿੰਡ ਜਾ ਕੇ ਜਿੰਨਾ ਪਿੰਡਾਂ ਦੇ ਚੈੱਕ ਬਣ ਕੇ ਤਿਆਰ ਹੋਏ ਸੀਗੇ, ਅੱਜ ਮੈਂ ਸਾਰੇ ਪਿੰਡਾਂ 'ਚ ਖੁਦ ਜਾ ਕੇ ਸਰਪੰਚਾਂ ਦੇ ਘਰੇ ਜਾਂ ਪੰਚਾਇਤ ਘਰਾਂ 'ਚ ਜਾਂ ਜਿੱਥੇ ਵੀ ਸਰਪੰਚ ਸਾਹਿਬਾਨ ਨੇ ਅ, ਇਕੱਠ ਕੀਤੇ, ਉਹਨਾਂ 'ਚ ਜਾ ਕੇ ਖੁਦ ਚੈੱਕ ਜਿਹੜੇ ਨੇ ਉਹ ਤਕਸੀਮ ਕਰ ਰਿਹਾ। ਸਭ ਤੋਂ ਪਹਿਲਾਂ ਮੈਂ ਅ, ਸਵੇਰੇ ਇੱਕ ਗੁੱਜਰਾ ਪਿੰਡ ਦੇ ਅੰਦਰ ਪੰਜ ਲੱਖ ਰੁਪਏ ਦੀ ਇੱਕ ਗ੍ਰਾਂਟ ਸੀਗੀ, ਉਹ ਦੇ ਕੇ ਆਇਆ ਗਾ। ਉਸ ਤੋਂ ਬਾਅਦ ਸੈਂਤੀ ਲੱਖ ਚਾਲੀ ਹਜ਼ਾਰ ਰੁਪਏ ਜਿਹੜਾ ਉਹ ਖਨਾਲ ਖੁਰਦ ਲਈ ਗ੍ਰਾਂਟ ਜਾਰੀ ਕੀਤੀ ਆ, ਕਮਾਲਪੁਰ ਲਈ ਅ, ਚੌਂਤੀ ਲੱਖ ਰੁਪਇਆ, ਉਨੱਤੀ ਲੱਖ ਰੁਪਇਆ ਕਾਨਗੜ੍ਹ ਲਈ, ਇਕਵੰਜਾ ਲੱਖ ਰੁਪਇਆ ਜਿਹੜਾ ਉਹ ਸਫੀਪੁਰ ਕਲਾਂ ਦੇ ਲਈ, ਉਨੱਤੀ ਲੱਖ ਰੁਪਇਆ ਜਿਹੜਾ ਸਮੂਰਾ ਦੇ ਲਈ। ਇਸ ਤੋਂ ਬਿਨਾਂ ਹੋਰ ਵੀ ਅਗਲੇ ਪਿੰਡ ਕਾਫੀ ਸਾਰੇ ਜਿਹੜੇ ਪੈਂਡਿੰਗ ਨੇ, ਉਹਨਾਂ ਸਾਰੇ ਪਿੰਡਾਂ ਨੂੰ ਅਸੀਂ ਚੈੱਕ ਦੇ ਰਹੇ ਹਾਂ ਤਾਂ ਕਿ ਵਿਕਾਸ ਦੇ ਕਾਰਜ ਜਿਹੜੇ ਉਹ ਤੇਜ਼ੀ ਦੇ ਨਾਲ ਹੋਣ। ਲਗਾਤਾਰ ਹਰੇਕ ਹਫਤੇ ਜਿੰਨੇ ਚੈੱਕ ਕੱਟੇ ਜਾਂਦੇ ਨੇ, ਉਹ ਸਾਰੇ ਲਗਾਤਾਰ ਅਸੀਂ ਵੰਡ ਦਿਆਂਗੇ। ਸੋ ਮੈਂ ਇਹ ਨਹੀਂ ਹੈਗਾ ਕਿ ਅ, ਸਰਪੰਚ ਸਾਹਿਬਾਨ ਨੂੰ ਕਿਤੇ ਸੈਕਟਰੀਏਟ 'ਚ ਬੁਲਾਉਣਾ ਜਾਂ ਕਿਤੇ ਹੋਰ, ਮੈਂ ਉਹਨਾਂ ਦੇ ਪਿੰਡ 'ਚ ਜਾ ਕੇ, ਜਿੱਥੋਂ ਮੈਨੂੰ ਲੋਕਾਂ ਨੇ ਜਿਤਾ ਕੇ ਭੇਜਿਆ ਅ, ਪੰਜਾਬ ਦੀ ਵਿਧਾਨ ਸਭਾ 'ਚ, ਉੱਥੇ ਜਾ ਕੇ ਖੁਦ ਮੈਂ ਉਹਨਾਂ ਲੋਕਾਂ 'ਚ ਜਾ ਕੇ ਜਿਹੜਾ ਇਹ ਚੈੱਕ ਤਕਸੀਮ ਕਰਦਾ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਔਰ ਵਿਕਾਸ ਦੇ ਕਾਰਜ ਜਿਹੜੇ ਲਗਾਤਾਰ ਜਾਰੀ ਰਹਿਣ।
ਲੋਕਾਂ 'ਚ ਸਰ ਚਰਚਾ ਹੀ ਪਿੰਡਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿ ਪਹਿਲਾਂ ਜਿਹੜਾ ਹੈਗਾ ਚੈੱਕ ਦਾ ਚੈੱਕ ਦੇਣ ਆ ਰਹੇ ਨੇ, ਲੋਕ ਹੱਸਦੇ ਨੇ ਵੀ ਮੰਤਰੀ ਸਾਹਿਬ ਚੈੱਕ ਦੇਣ ਆ ਪਾ ਰਹੇ ਨੇ।
ਮੈਂ ਸਾਡੇ ਸਰਪੰਚ ਸਾਹਿਬ ਖੜੇ ਨੇਗੇ, ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਮੈਂ ਬਾਹਰ ਜਾਣਾ, ਮੈਂ ਕਿ ਮੈਂ ਮਿਲਣ ਆਉਣਾ। ਕਹਿੰਦੇ ਕੀ ਕੰਮ ਆ? ਮੈਂ ਕੰਮ ਕੋਈ ਨਹੀਂ ਹੈਗਾ, ਚੈੱਕ ਦੇਣ ਆਉਣਾਗਾ। ਸੋ ਮੇਰਾ ਕਹਿਣ ਦਾ ਭਾਵ ਆ, ਮੈਂ ਤਾਂ ਖੁਦ, ਕਿਉਂਕਿ ਜਦੋਂ ਟਾਈਮ ਹੁੰਦਾ, ਮੈਂ ਹਰੇਕ ਸੈਟਰਡੇ ਸੰਡੇ ਲੋਕਾਂ ਦੇ ਦੁੱਖਾਂ 'ਚ ਸੁੱਖਾਂ 'ਚ ਹਿੱਸਾ ਪਾਉਣ ਦੇ ਲਈ ਔਰ ਵਿਕਾਸ ਕਾਰਜਾਂ ਲਈ ਹਮੇਸ਼ਾ ਹੀ ਮੇਰੀ ਜਿਹੜੀ ਇਹ ਰੁਚੀ ਆ ਕਿ ਮੈਂ ਖੁਦ ਜਾ ਕੇ ਦੇਖ ਕੇ ਆਵਾਂ। ਔਰ ਮੇਰੀ ਇਹੀ ਇਹਨਾਂ ਸਾਰਿਆਂ ਨੂੰ ਪ੍ਰੇਰਨਾ ਹੁੰਦੀ ਆ ਕਿ ਸਾਰਾ ਪੈਸਾ ਜਿਹੜਾ ਕੱਲਾ ਕੱਲਾ ਇੱਕ ਇੱਕ ਰੁਪਇਆ ਜਿਹੜਾ ਇਮਾਨਦਾਰੀ ਨਾਲ ਲਾਓ ਔਰ ਲੋਕ ਤੁਹਾਨੂੰ ਵੀ ਪਿਆਰ ਕਰਨਗੇ, ਸਾਨੂੰ ਵੀ ਪਿਆਰ ਕਰਨਗੇ। ਔਰ ਲੋਕਾਂ ਨੂੰ ਜੇ ਆਪਾਂ ਸਹੀ ਢੰਗ ਨਾਲ ਅ, ਪੈਸੇ ਦੀ ਵਰਤੋਂ ਕਰਾਂਗੇ ਤਾਂ ਲੋਕ ਤੁਹਾਨੂੰ ਮਾਣ ਸਤਿਕਾਰ ਜਿਹੜਾ ਹੈਗਾ ਹੋਰ ਵੀ ਦੇਣਗੇ।
ਇਲਾਕੇ ਦੇ ਵਿੱਚ ਸਰ ਨਵੀਆਂ
ਦਿੜਬੇ ਹਲਕੇ ਦੀ ਕੋਈ ਵੀ ਸੜਕ ਜਿਹੜੀ ਆ ਬਕਾਇਆ ਨਹੀਂ ਰਹਿੰਦੀ। ਇੱਕ ਦੋ ਸੜਕਾਂ ਦਾ ਕੰਮ ਜਿਹੜਾ ਉਹ ਪੈਂਡਿੰਗ ਪਿਆ ਸੀ, ਉਹਨਾਂ ਦਾ ਵੀ ਇਸੇ ਹਫਤੇ ਜਿਹੜਾ ਕੰਮ ਆ ਉਹ ਸਟਾਰਟ ਹੋ ਜਾਊਗਾ, ਟੈਂਡਰ ਅਲਾਟ ਹੋ ਚੁੱਕੇ ਨੇਗੇ। ਸੋ ਮਾਰਚ ਤੱਕ ਜਿਹੜੀਆਂ ਨੇ ਉਹ ਸਾਰੇ ਹਲਕੇ ਦੀਆਂ ਸੌ ਪਰਸੈਂਟ ਸੜਕਾਂ ਜਿਹੜੀਆਂ ਉਹ ਮੁਕੰਮਲ ਹੋ ਜਾਣਗੀਆਂ। ਇੱਕ ਵੀ ਸੜਕ ਦਾ ਕੰਮ ਜਿਹੜਾ ਉਹ ਬਕਾਇਆ ਨਹੀਂ ਰਹੂਗਾ, ਤਾਂ ਕਿ ਲੋਕਾਂ ਨੂੰ ਜਿਹੜਾ ਕੰਮਾਂ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਸੰਗਰੂਰ ਦੇ ਵਿੱਚ ਸਰ?
ਦੇਖੋ, ਮੈਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ, ਉਹਨਾਂ ਨੂੰ ਹੱਥ ਜੋੜ ਕੇ ਇੱਕੋ ਹੀ ਬੇਨਤੀ ਕਰੂੰਗਾ ਕਿ ਸਾਨੂੰ ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਸਿੱਖਿਆ ਦਿੱਤੀ ਆ, ਉਹ ਸਿੱਖਿਆ ਤੇ ਚੱਲਣ ਦਾ ਸਮਾਂ ਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਨੂੰ ਹਵਾ ਨੂੰ ਬਚਾ ਕੇ ਰੱਖਣਾ ਪਊ, ਪਾਣੀ ਨੂੰ ਬਚਾ ਕੇ ਰੱਖਣਾ ਪਊ, ਧਰਤੀ ਨੂੰ ਬਚਾ ਕੇ ਰੱਖਣਾ ਪਊਗਾ, ਤਾਂ ਹੀ ਜਿਹੜਾ ਮੈਂ ਸਮਝਦਾ ਅਸੀਂ ਗੁਰੂ ਸਾਹਿਬਾਨ ਦੇ ਦਿੱਤੇ ਉਪਦੇਸ਼ਾਂ ਤੇ ਖਰੇ ਉਤਰ ਸਕਦੇ ਹਾਂ। ਸੋ ਸਾਨੂੰ ਗੁਰੂ ਸਾਹਿਬਾਨ ਦਾ ਉਪਦੇਸ਼ ਮੰਨਣਾ ਚਾਹੀਦਾ। ਔਰ ਇਹਦੇ ਨਾਲ ਸਭ ਤੋਂ ਪਹਿਲਾਂ ਜਦੋਂ ਕਿਸਾਨ ਖੇਤ ਦੇ ਵਿੱਚ ਜਾ ਕੇ ਅੱਗ ਲਾਉਂਦਾ, ਸਭ ਤੋਂ ਪਹਿਲਾਂ ਉਸ ਪੋਲਿਊਸ਼ਨ ਦਾ ਸ਼ਿਕਾਰ ਖੁਦ ਕਿਸਾਨ ਬਣਦਾ ਗਾ। ਔਰ ਸਰਕਾਰ ਵੱਲੋਂ ਵੱਡੀ ਪੱਧਰ ਤੇ ਮਸ਼ੀਨਰੀ ਜਿਹੜੀ ਆ ਮੁਹੱਈਆ ਕਰਵਾਈ ਜਾ ਰਹੀ ਆ। ਹੁਣ ਵੀ ਅਸੀਂ ਅਗਲੇ ਹਫਤੇ ਵੀ ਜਿਹੜਾ ਉਹ ਆਪਣਾ ਟ੍ਰਾਇਲ ਹੋ ਰਿਹਾ ਹੈਗਾ, ਅਗਲੇ ਹਫਤੇ ਵੀ ਇੱਕ ਡਰਾ ਨਿਕਲ ਰਿਹਾ ਹੈਗਾ, ਉਸ ਡਰਾ ਰਾਹੀਂ ਵੀ ਲੋਕਾਂ ਨੂੰ ਮਸ਼ੀਨਾਂ ਵੰਡੀਆਂ ਜਾਣਗੀਆਂ। ਸੋ ਲਗਾਤਾਰ ਸਰਕਾਰ ਮਸ਼ੀਨਾਂ ਵੰਡ ਰਹੀ ਹੈ ਤਾਂ ਕਿ ਪੰਜਾਬ ਜਿਹੜਾ ਬਿਲਕੁਲ ਪੋਲਿਊਸ਼ਨ ਮੁਕਤ ਹੋਵੇ, ਵਾਤਾਵਰਨ ਸਾਫ਼ ਹੋਵੇ। ਜਦੋਂ ਵਾਤਾਵਰਨ ਸਾਫ਼ ਹੋਊਗਾ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਜਿਹੜੀ ਆ ਉਹ ਵੀ ਬਚਤ ਹੋਊਗੀ।
ਬੀਜੇਪੀ ਦੇ ਵੱਲੋਂ ਸਰ ਕੁਝ ਸਵਾਲ ਖੜੇ ਕੀਤੇ ਜਾਂਦੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਉੱਪਰ, ਕਹਿੰਦੇ ਕਿ ਸ਼ੀਸ਼ ਮਹਿਲ ਬਣਾਉਣ ਦੇ ਲਈ ਉਹਨਾਂ ਨੂੰ ਕੋਠੀ ਅਲਾਟ ਕਰ ਦਿੱਤੀ ਗਈ ਹੈ।
ਬੀਜੇਪੀ ਦੇਸ਼ ਦੇ ਅੰਦਰ ਇਕਲੌਤੀ ਪਾਰਟੀ ਹੈ ਜਿਹੜੀ ਸਭ ਤੋਂ ਵੱਧ ਝੂਠ ਬੋਲਣ ਦਾ ਆਦੀ ਆ। ਮੇਰੇ ਘਰ ਦੇ ਨਾਲ ਪੰਜਾਹ ਨੰਬਰ ਕੋਠੀ ਹੈ ਜਿਹਦੇ ਬਾਰੇ ਝੂਠ ਬੋਲਿਆ ਜਾ ਰਿਹਾ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਮੈਂ ਚੰਡੀਗੜ੍ਹ ਹੁੰਨਾ, ਦਸ ਵਾਰ ਉਸ ਕੋਠੀ ਦੇ ਅੱਗੇ ਦੀ ਲੰਘਦਾ ਗਾ, ਤੇ ਬਿਲਕੁਲ ਜਿੱਦਾਂ ਦੇ ਸਾਡੇ ਘਰ ਨੇ ਉਸ ਤਰ੍ਹਾਂ ਦੀ ਉਹ ਕੋਠੀ ਆ। ਉਹ ਸਪੈਸ਼ਲ ਗੈਸਟ ਹਾਊਸ ਜਿਹੜਾ ਉਹਨੂੰ ਡਿਕਲੇਅਰ ਕੀਤਾ ਗਾ। ਅਸੀਂ ਹੋਰ ਵੀ ਬਹੁਤ ਸਾਰੀਆਂ ਪ੍ਰਾਪਰਟੀਆਂ ਗੈਸਟ ਹਾਊਸ ਡਿਕਲੇਅਰ ਕਰ ਰਹੇ ਹਾਂ, ਕਿਉਂਕਿ ਗੁਰੂ ਸਾਹਿਬਾਨ ਦਾ ਤਿੰਨ ਸੌ ਪੰਜਾਹਵਾਂ ਗੁਰਪੁਰਬ ਆ ਰਿਹਾ ਹੈਗਾ। ਉਹਦੇ ਲਈ ਬਹੁਤ ਸਾਰੇ ਮੁੱਖ ਮੰਤਰੀ, ਦੇਸ਼ ਭਰ ਦੇ ਮੁੱਖ ਮੰਤਰੀ ਆ ਰਹੇ ਨੇ, ਵੱਡੇ ਵੱਡੇ ਡਿਗਨਿਟਰੀਜ਼ ਆ ਰਹੇ ਨੇਗੇ, ਚੀਫ ਜਸਟਿਸ ਆ ਰਹੇ ਨੇ, ਜੱਜਸ ਆ ਰਹੇ ਨੇ। ਉਹਨਾਂ ਨੂੰ ਠਹਿਰਾਉਣ ਦੇ ਲਈ ਅਸੀਂ ਸਪੈਸ਼ਲ ਜਿਹੜੇ ਗੈਸਟ ਹਾਊਸ ਨੇ ਉਹ ਡਿਕਲੇਅਰ ਕਰ ਰਹੇ ਹਾਂਗੇ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਸਾਡੇ ਅੱਜ ਮੈਂ ਸਮਝਦਾ ਗੁਰੂਆਂ ਦਾ ਵੀ ਅਪਮਾਨ ਕਰਦੀ ਆ, ਬਿਲਕੁਲ ਕਿਤੇ ਸਤਿਕਾਰ ਨਹੀਂ ਕਰਦੀ। ਅਸੀਂ ਬਹੁਤ ਬੜੇ ਅੱਛੇ ਜਿਹੜੀ ਸਦਭਾਵਨਾ ਦੇ ਨਾਲ, ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਸਾਹਿਬਾਨ ਦਾ ਤਿੰਨ ਸੌ ਪੰਜਾਹਵਾਂ ਗੁਰਪੁਰਬ ਮਨਾ ਰਹੇ ਹਾਂ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਦੇ ਤੇ ਉੱਤੇ ਵੀ ਰਾਜਨੀਤੀ ਕਰਦੀ ਹੈ। ਅਜਿਹੀ ਰਾਜਨੀਤੀ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਣੀ।
ਦਿੜਬਾ ਤੋਂ ਹਰਮੇਸ਼ ਸਿੰਘ ਮੇਸ਼ੀ ਦੀ ਰਿਪੋਰਟ, Punjabi Jagran.